ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਜਿਹੜਾ ਇਹ Manjinder cloth house ਹੈ ਵੀਰ ਜੀ, ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana। ਤਾਂ ਆਏ ਵਾਰ ਦੱਸਦੇ ਆ ਵੀਰ ਜੀ, ਨਵੇਂ ਤੋਂ ਨਵੇਂ, ਨਵੇਂ ਤੋਂ ਨਵੇਂ ਸਾਡੇ ਨਾਲ ਕਸਟਮਰ ਜੁੜਦੇ ਆ ਜੀ, ਉਹਨਾਂ ਨੂੰ ਦਿੱਕਤ ਆਉਂਦੀ ਹੈ। ਦੂਰੋਂ ਵੀ ਆਉਂਦੇ ਆ ਵੀਰੇ, ਦੂਰੋਂ ਜਿਹੜਾ ਬੰਦਾ ਆਉਂਦਾ ਉਹਨੂੰ ਦਿੱਕਤ ਆਉਂਦੀ ਹੈ। ਤਾਂ ਅਸੀਂ ਵਾਰ-ਵਾਰ ਇਹੀ ਦੱਸਦੇ ਹਾਂ ਵੀ ਇਹ ਜ਼ਿਲ੍ਹਾ ਸਾਡਾ ਬਠਿੰਡਾ ਹੈ ਜੀ, ਮੌੜ ਮੰਡੀ ਦੇ ਕੋਲੇ ਹੈ ਜੀ ਪਿੰਡ maiser khana, ਜਿੱਥੇ ਆਪਣਾ ਆਹ Manjinder cloth house ਦਾ ਸ਼ੋਰੂਮ ਹੈ ਜੀ। ਇੱਕੋ ਛੱਤ ਥੱਲੇ ਆਪਾਂ ਨੂੰ ਬਾਈ ਜੀ ਸਾਰੀ ਵੈਰਾਈਟੀ ਮਿਲਦੀ ਹੈ, ਮੋਟੇ ਕੱਪੜੇ, ਅਲਪਾਈਨ, ਕਾਟਰੇਜ, ਇਟਾਲੀਅਨ ਵੂਲ। ਵੀ ਜੀ ਜਿਹੜੀ ਅੱਜ ਵੀਡੀਓ ਪਾਉਣੀ ਆ ਆਪਾਂ, ਅੱਜ ਵੀਡੀਓ ਜ਼ਿਆਦਾਤਰ ਤਾਂ ਆਪਾਂ ਸੌਲ, ਸਟਾਲ, ਲੋਈਆਂ ਇਹ ਵਗੈਰਾ ਮੋਟਾ ਆਪਾਂ ਦਿਖਾਵਾਂਗੇ ਤੁਹਾਨੂੰ ਕੱਪੜਾ ਜੀ। ਤੇ ਵੀਰ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਇਹਦੇ ਵਿੱਚ ਤੁਹਾਨੂੰ ਰੇਟ ਦਾ, ਤੁਹਾਨੂੰ ਕੁਆਲਿਟੀ ਦਾ, ਤੁਹਾਨੂੰ ਸਾਰਾ ਪਤਾ ਲੱਗ ਸਕੇ ਐਂਡ ਤੱਕ। ਐਂ ਵਿੱਚ ਚੀਜ਼ਾਂ ਐਂਡ ਤੇ ਬਹੁਤ ਵਧੀਆ ਦਿਖਾਉਣੀਆਂ ਪੈਂਦੀਆਂ ਜੀ, ਉਹ ਫਿਰ ਜਿਹੜੇ ਵਿੱਚੋਂ ਸਕਿੱਪ ਕਰ ਦਿੰਦਾ, ਵਿੱਚੋਂ ਰਹਿ ਜਾਂਦੀਆਂ ਜੀ। ਬੇਨਤੀ ਇਹੀ ਹੈ ਵੀ ਸਕਿੱਪ ਨਾ ਕਰਿਆ ਕਰੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕੁਆਲਿਟੀ ਚੈੱਕ ਕਰਿਆ ਕਰੋ ਤੇ ਰੇਟ ਚੈੱਕ ਕਰਿਆ ਕਰੋ। ਬਾਈ ਜੀ ਸਸਤਾ ਰੇਟ ਦਿੰਦੇ ਹਾਂ ਆਪਾਂ, ਵਧੀਆ ਕੁਆਲਿਟੀ ਵੇਚਦੇ ਹਾਂ। ਤੇ ਆਓ ਵੀਰ ਜੀ, ਆਪਾਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ, ਆਹ ਆਪਣਾ ਸਟਾਲ ਹੈ ਵੀਰ ਜੀ, ਆਪਣੇ ਕੋਲੇ ਆਹ ਸਟਾਲ ਹੈ ਦੋ ਤਿੰਨ ਪ੍ਰਕਾਰ ਦੇ ਵੀਰੇ, ਗੁੱਡੀਆਂ ਵਾਸਤੇ, ਬੱਚੀਆਂ ਵਾਸਤੇ ਹੈ। ਆਹ ਦੇਖੋ ਸਟਾਲ ਕਿੰਨੇ ਵਧੀਆ ਹੈ। ਆਹ ਦੇਖੋ ਬਹੁਤ ਹੀ ਵਧੀਆ, ਉੱਤੇ ਆਹ ਦੇਖੋ ਜੱਤ ਜੀ ਵੀ ਹੈਗੀ ਹੈ, ਥੱਲੋਂ ਇੱਕ ਪਾਸਾ ਪਲੇਨ ਹੈ, ਇੱਕ ਪਾਸੋਂ ਵਧੀਆ ਪੋਲਾ ਸਟਾਲ ਹੈ ਵੀਰੇ ਬੱਚਿਆਂ ਵਾਸਤੇ। ਦੇਖੋ ਚੈੱਕ ਕਰੋ, ਆਪਣੇ ਕੋਲ ਇਹ ਦੋ ਤਿੰਨ ਪ੍ਰਕਾਰ ਦਾ ਸਟਾਲ ਹੈ। ਇਹ ਸਪੈਸ਼ਲ ਬੱਚਿਆਂ ਵਾਸਤੇ, ਸਕੂਲ ਵਾਲੀਆਂ ਪੜ੍ਹਨ ਵਾਲੀਆਂ ਬੱਚਿਆਂ ਵਾਸਤੇ। ਦੇਖੋ ਇਹ ਆਹ ਦੇਖੋ, ਇੱਕ ਆਹ ਵੀ ਇਹਦੇ ਵਿੱਚ ਹੀ ਹੈ ਵੀਰ ਜੀ। ਇਹ ਆਹ ਚੈੱਕ ਕਰੋ, ਇਹਦੇ ਵਿੱਚ ਵੀ ਉਵੇਂ ਜੁਕੂ ਦੇਖੋ, ਉੱਤੇ ਤਾਂ ਪੋਲਾ ਪੋਲਾ ਜੱਤ ਜੀ ਵੀ ਲੱਗੀ ਹੋਈ ਹੈ, ਥੱਲੇ ਪਲੇਨ ਹੈ। ਇਹ ਵੀ ਬਹੁਤ ਸੋਹਣਾ ਸਟਾਲ ਹੈ। ਇਹ ਆਹ ਦੇਖੋ, ਇਹ ਦੋ ਤਿੰਨ ਪ੍ਰਕਾਰ ਦੇ ਬਾਈ ਜੀ ਇਹ। ਇਹ ਆਹ ਦੇਖੋ, ਇੱਕ ਆਹ ਸਟਾਲ ਦੇਖੋ, ਸਟਾਲ ਵਧੀਆ ਖੁੱਲੇ ਸਟਾਲ ਹੈ ਬਾਈ ਜੀ, ਨਿੱਘੇ ਹੈ ਸਟਾਲ, ਬਹੁਤ ਸੋਹਣੇ ਸਟਾਲ ਹੈ। ਇਹ ਆਪਾਂ ਤਾਂ ਦਿਖਾ ਰਹੇ ਹਾਂ ਬਾਈ ਜੀ, ਹੁਣ ਸਿਆਲ ਦੀ ਰੁੱਤ ਹੈ, ਸਰਦੀ ਪੈਂਦੀ ਹੈ, ਧੁੰਦਾਂ ਪੈਣ ਲੱਗ ਗਈਆਂ, ਕਿਉਂਕਿ ਹਰ ਇੱਕ ਬੰਦੇ ਦੀ ਇਹ ਲੋੜ ਹੈ ਬਾਈ ਜੀ, ਹਰ ਇੱਕ ਨੂੰ ਚਾਹੀਦਾ ਹੈ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਲੋਈਆਂ ਹਰ ਇੱਕ ਚੀਜ਼ ਚਾਹੀਦੀ ਹੈ। ਇਹ ਵੀ ਸਟਾਲ ਹੈ ਬਾਈ ਜੀ। ਇਹ ਆਹ ਦੇਖੋ, ਇਹ ਆਹ ਦੇਖੋ ਬਾਈ ਜੀ, ਆਹ ਸਟਾਲ ਦੇਖੋ ਬਾਈ ਜੀ। ਮੈਂ ਤੁਹਾਨੂੰ ਚਾਰ ਪੰਜ ਡਿਜ਼ਾਈਨ ਦਿਖਾਏ ਹੈ। ਇਹਦਾ ਰੇਟ 100 ਰੁਪਿਆ ਰੇਟ ਹੈ ਬਾਈ ਜੀ ਇਹਦਾ ਜਿਹੜਾ ਹੈਗਾ। ਤੇ ਇੱਕ ਤੁਹਾਨੂੰ ਆਪਾਂ ਹੋਰ ਸਟਾਲ ਦਿਖਾਵਾਂਗੇ। ਆਹ ਦੇਖੋ ਵੀਰੇ, ਆਹ ਸਟਾਲ ਵਧੀਆ ਪ੍ਰਿੰਟ ਹੈ ਵੀਰੇ ਉੱਤੇ, ਬਹੁਤ ਹੀ ਡਬਲ ਸਟਾਲ ਹੈ, ਚੈੱਕ ਕਰ ਲਓ ਤੁਸੀਂ। ਇਹਦਾ ਰੇਟ ਕੁੱਲ 80 ਰੁਪਏ ਰੇਟ ਹੈ, ਇਹਦਾ ਰੇਟ ਤਾਂ 80 ਰੁਪਏ ਬਾਈ ਜੀ। ਜਿਹੜਾ ਪਹਿਲਾਂ ਦਿਖਾਇਆ ਲਾਟੀਆਂ ਵਾਲਾ ਸਟਾਲ, ਉਹ ਤੁਹਾਨੂੰ ਲੱਗੂ 100 ਰੁਪਏ, ਦੁਕਾਨਦਾਰ ਨੂੰ ਲਾਵਾਂਗੇ ਲੈਸ। ਬਹੁਤ ਹੀ ਵਧੀਆ ਪੋਲੇ ਸਟਾਲ ਆ ਬਾਈ ਇਹ, ਤੇ ਇਹ ਬੱਚਿਆਂ ਵਾਸਤੇ ਹੈ। ਆਪਣੇ ਕੋਲੇ ਵੈਰਾਈਟੀ ਬਹੁਤ ਹੈ, ਜਿੰਨੀ ਮਰਜ਼ੀ ਵੈਰਾਈਟੀ ਆ ਇਹ ਲੈ ਸਕਦਾ।
ਇੱਕ ਬਾਈ ਜੀ ਆਪਾਂ ਲੋਈ ਪਹਿਲਾਂ ਵੀ ਦਿਖਾਈ ਸੀ ਵੀਡੀਓ ਦੇ ਵਿੱਚ, ਹੁਣ ਫੇਰ ਆਪਾਂ ਇੱਕ ਵਾਰੀ ਫੇਰ ਦਿਖਾ ਰਹੇ ਹਾਂ। ਲੋਈ ਹੈ ਬਾਈ ਜੀ, ਡਬਲ ਸਾਈਜ਼ ਹੈ ਇਹਦਾ, ਪੂਰਾ ਫੁੱਲ ਸਾਈਜ਼ ਹੈ, ਡਬਲ ਸਾਈਜ਼। ਦੇਖੋ ਸਾਈਜ਼ ਦੇਖੋ ਪਹਿਲਾਂ, ਬਹੁਤ ਹੀ ਡਬਲ ਸਾਈਜ਼ ਹੈ ਬਾਈ ਜੀ। ਉੱਤੇ ਕੁਛ ਲੈਣ ਦੀ ਲੋੜ ਨਹੀਂ, ਇੱਕ ਬੁੱਕਲ ਮਾਰ ਲਓ, ਨਿੱਘੀ ਹੈ, ਵਧੀਆ ਲੋਈ ਹੈ, ਡਬਲ ਲੋਈ ਹੈ ਬਾਈ ਜੀ ਪੂਰੀ। ਤੇ ਦੋ ਸਾਈਡ ਹੈ ਬਾਈ ਜੀ, ਥੱਲੋਂ ਪਲੇਨ ਹੈ, ਉੱਤੋਂ ਚੈੱਕ ਹੈ। ਤੇ ਇਹਦੇ ਵਿੱਚ ਆਪਣੇ ਕੋਲੇ ਪੰਜ ਛੇ ਰੰਗ ਹੈ ਵੀਰੇ। ਇਹ ਰੰਗ ਹੋ ਗਿਆ, ਕਾਲਾ ਰੰਗ ਹੋ ਗਿਆ, ਗ੍ਰੇ ਹੋ ਗਿਆ, ਲਾਲ ਜਿਹਾ ਹੋ ਗਿਆ ਬਾਈ। ਇਹ ਪੰਜ ਛੇ ਰੰਗ ਆਪਣੇ ਕੋਲੇ ਲੋਈਆਂ ਦੇ ਵਿੱਚ। ਇੱਕ ਨੰਬਰ ਕੁਆਲਿਟੀ ਦੀ ਲੋਈ ਹੈ ਬਾਈ ਜੀ ਇਹ। ਇੱਕ ਆਹ ਤੁਹਾਨੂੰ ਕਾਲੀ ਖੋਲ੍ਹ ਕੇ ਦਿਖਾਉਂਦੇ ਹਾਂ। ਤੇ ਜੇ ਕਿਸੇ ਨੂੰ ਚਾਹੀਦੀ ਹੋ ਲੋਈ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦੀ ਲੋਈ ਹੈ ਇਹ। ਆਹ ਦੇਖੋ, ਇਹਦਾ ਸਾਈਜ਼ ਫੁੱਲ ਹੈ, 700 ਗ੍ਰਾਮ ਦੀ ਲੋਈ ਹੈ ਬਾਈ ਜੀ। ਵਜਨ ਇਹਦਾ 700 ਗ੍ਰਾਮ ਹੈ। ਜਿੱਥੋਂ ਵੀ ਲੈਣੇ ਹੋ ਚੈੱਕ ਕਰਕੇ ਲਓ, ਵਜਨ ਕਰੋ ਵੀ ਕਿੰਨਾ ਵਜਨ ਹੈ ਇਹਦਾ। ਇਹ 700 ਗ੍ਰਾਮ ਦੀ ਲੋਈ ਆ। ਦੇਖੋ ਬਾਈ, ਥੱਲੋਂ ਪਲੇਨ ਹੈ ਤੇ ਉੱਤੋਂ ਚੈੱਕ ਹੈ। ਬਹੁਤ ਹੀ ਸੋਹਣੀ ਤੇ ਵਧੀਆ ਇੱਕ ਨੰਬਰ ਕੁਆਲਿਟੀ ਦੀ ਲੋਈ ਹੈ। ਨਹੀਂ ਤੇ ਕੋਈ ਬੁਰ ਨਹੀਂ ਆਉਂਦਾ, ਕੁਛ ਨਹੀਂ ਆਉਂਦਾ ਬਾਈ ਜੀ। ਇਹਦਾ ਰੇਟ 425 ਰੁਪਏ ਦਾ ਕੱਲੀ ਕੱਲੀ ਲੋਈ ਦਾ ਹੈ। ਤੇ ਜੇ ਬਾਈ ਕੋਈ ਇਕੱਠੀਆਂ ਲੈਂਦਾ ਹੈ, ਉਹਨੂੰ ਬਾਈ ਜੀ ਲੱਗੂ ਲੈਸ। 425 ਰੁਪਏ ਕੱਲੀ ਕੱਲੀ ਲੋਈ ਦਾ ਰੇਟ ਹੈ ਬਾਈ ਜੀ। ਤੇ ਇਕੱਠੇ ਲੈਣ ਵਾਸਤੇ ਮਾਲ ਬਾਈ ਜੀ ਲੈਸ ਲਾਵਾਂਗੇ, ਉਹ ਲੱਗੂ ਹਰ ਇੱਕ ਨੂੰ ਬਾਈ ਜੀ। ਫਿਰ ਬਾਈ ਜੀ ਸ਼ਾਲ ਹੈ, ਆਪਾਂ ਸ਼ਾਲ ਦਿਖਾਉਂਦੇ ਹਾਂ ਹੁਣ ਤੁਹਾਨੂੰ। ਜਿਹੜਾ ਸ਼ਾਲਾਂ ਦਾ ਰੇਟ ਬਾਈ ਜੀ ਆਪਾਂ ਦੱਸੀਏ ਇਕੱਲੇ ਇਕੱਲੇ ਦਾ ਤਾਂ ਬਹੁਤ ਟਾਈਮ ਲੱਗ ਜੂਗਾ, ਵੀਡੀਓ ਐਡੀ ਵੱਡੀ ਬਣਦੀ ਨਹੀਂ ਹੈਗੀ। ਇਹਦਾ ਰੇਟ ਬਾਈ ਜੀ 150 ਰੁਪਏ ਤੋਂ ਸਟਾਰਟ ਹੋ ਕੇ 300 ਰੁਪਏ ਤੱਕ, 350 ਰੁਪਏ ਤੱਕ ਜਾਂਦਾ ਬਾਈ ਜੀ। ਨਿੱਘੇ ਸ਼ਾਲ ਹੈ, ਬਹੁਤ ਡਬਲ ਸਾਈਜ਼ ਹੈ। ਆਹ ਦੇਖੋ, ਪੂਰੀ ਵਧੀਆ ਕੁਆਲਿਟੀ ਦੇ ਸ਼ਾਲ ਹੈ ਜੀ, ਕੋਈ ਇਹ ਤੇ ਬੁਰ ਨਹੀਂ ਆਉਂਦਾ, ਕੁਛ ਨਹੀਂ ਆਉਂਦਾ। ਆਹ ਦੇਖੋ, ਥੱਲੋਂ ਪ੍ਰਿੰਟ ਹੋਰ ਹੈ ਜੀ, ਤਾਹਾਂ ਤੋਂ ਉੱਪਰੋਂ ਪ੍ਰਿੰਟ ਹੋਰ ਹੁੰਦਾ ਜੀ ਇਹਦਾ। ਇਹ ਆਹ ਦੇਖੋ, ਆਹ ਅਲੱਗ ਪ੍ਰਿੰਟ ਹੈ ਜੀ। ਇਹਦਾ ਰੇਟ ਕਿਸੇ ਦਾ ਬਾਈ ਜੀ 150, ਕਿਸੇ ਦਾ 200, ਕਿਸੇ ਦਾ 250, 300, ਐਂ ਹੈ ਵੀਰੇ ਇਹਦਾ ਰੇਟ। ਇਹ 150 ਰੁਪਏ ਤੋਂ ਸਟਾਰਟ ਹੋ ਜਾਂਦਾ ਆਪਣੇ ਕੋਲੇ। ਸ਼ਾਲ ਬਹੁਤ ਵਧੀਆ ਸ਼ਾਲ ਹੈ। ਦੇਖੋ ਬਾਈ ਜੀ, ਪ੍ਰਿੰਟ ਵੀ ਬਹੁਤ ਸੋਹਣੇ ਹੈ ਤੇ ਬਾਈ ਜੀ ਵਧੀਆ ਨਿੱਘੇ ਸ਼ਾਲ ਹੈ। ਇਹ ਆਹ ਦੇਖੋ ਵੀਰੇ, ਬਹੁਤ ਹੀ ਵਧੀਆ ਕੁਆਲਿਟੀ ਦੇ ਸ਼ਾਲ ਹੈ। ਆਪਣੇ ਕੋਲ ਸ਼ਾਲਾਂ ਦੀ ਵੈਰਾਈਟੀ ਘੱਟੋ ਘੱਟ 15-18 ਡਿਜ਼ਾਈਨ ਪਏ ਆ ਬਾਈ ਜੀ ਸ਼ਾਲਾਂ ਦੇ ਆਪਣੇ ਕੋਲੇ। ਪੂਰੇ ਵਧੀਆ ਤੋਂ ਵਧੀਆ ਤੇ ਨਰਮ ਤੋਂ ਨਰਮ ਬਾਈ ਜੀ ਸਾਰੇ ਸ਼ਾਲ ਹੈਗੇ ਆਪਣੇ ਕੋਲੇ। ਦੇਖੋ ਬਾਈ ਜੀ, ਬੁੱਢੀਆਂ ਵਾਲੇ, ਮਾਤਾ ਵਾਲੇ, ਭੈਣਾਂ ਵਾਲੇ, ਸਾਰਿਆਂ ਦੇ ਪ੍ਰਕਾਰ, ਅੱਡੋ ਅੱਡੀ ਪ੍ਰਕਾਰ ਦੇ ਸ਼ਾਲ ਆ ਬਾਈ ਜੀ। ਬਹੁਤ ਹੀ ਜ਼ਿਆਦਾ ਡਿਜ਼ਾਈਨ ਆ ਆਪਣੇ ਕੋਲੇ ਤੇ ਕੁਆਲਿਟੀ ਵੀ ਬਹੁਤ ਜ਼ਿਆਦਾ ਕੁਆਲਿਟੀ ਆਪਣੇ ਕੋਲੇ। ਚੰਗੀ ਤੋਂ ਚੰਗੀ ਤੇ ਮਾੜੀ ਤੋਂ ਮਾੜੀ ਬਾਈ ਜੀ ਹਰ ਇੱਕ ਕੁਆਲਿਟੀ ਮਿਲੂਗੀ। ਦੇਖੋ, ਚੈੱਕ ਕਰੋ, ਬਹੁਤ ਹੀ ਵੱਡੇ ਵੱਡੇ ਸ਼ਾਲ ਹੈ, ਛੋਟੇ ਵੱਡੇ ਸਾਰੇ ਕੁਆਲਿਟੀ ਹੈਗੀ ਬਾਈ ਜੀ। ਆਏਂ ਹੁਣ ਜੇ ਕੱਲਾ ਕੱਲਾ ਦਿਖਾਵਾਂ ਕੱਲੇ ਕੱਲੇ ਤੇ ਫਿਰ ਬਾਈ ਜੀ ਟਾਈਮ ਬਹੁਤ ਲੱਗ ਜਾਂਦਾ। ਤੁਹਾਨੂੰ ਮੋਟਾ ਮੋਟਾ ਹੀ ਦਿਖਾਉਣੇ ਆ ਬਾਈ ਜੀ, ਤਾਂ ਕਿ ਹਰ ਇੱਕ ਦੇ ਪਤਾ ਲੱਗ ਸਕੇ। ਦੇਖੋ ਬਾਈ ਜੀ, ਡਿਜ਼ਾਈਨ ਵੀ ਬਹੁਤ ਹੈ ਬਾਈ ਜੀ ਤੇ ਕੁਆਲਿਟੀ ਚੰਗੀ ਮਾੜੀ ਵੀ ਬਹੁਤ ਹੈ।
ਇੱਕ ਆਹ ਸੀ ਵੀਰੇ, ਬਹੁਤ ਹੀ ਨਿੱਘਾ ਸੌਲ ਆ ਦੇਖੋ, ਬਹੁਤ ਡਬਲ ਸੌਲ ਹੈ, ਪੂਰਾ ਫੁੱਲ ਪੱਛਮ ਦਾ ਬਣਿਆ ਹੋਇਆ ਬਾਈ ਜੀ, ਪੂਰਾ ਵਧੀਆ। ਆਹ ਦੇਖੋ, ਇਹਦੇ ਵਿੱਚ ਰੰਗ 10-12 ਰੰਗ ਆ ਬਾਈ ਜੀ ਆਪਣੇ ਕੋਲੇ, ਬਹੁਤ ਹੀ ਵਧੀਆ ਕੁਆਲਿਟੀ ਹੈ। ਪਹਿਲਾਂ ਵੀ ਆਪਾਂ ਦੱਸਿਆ ਬਾਈ ਜੀ, 150 ਰੁਪਏ ਤੋਂ ਲੈ ਕੇ ਤੇ 300 ਰੁਪਏ ਤੱਕ ਆਪਣੇ ਕੋਲੇ ਸੌਲ ਚੱਲਦੇ ਆ ਬਾਈ ਜੀ, ਜਿਹੋ ਜਿਹਾ ਮਰਜ਼ੀ ਲੈ ਲਓ। ਰੰਗ, ਡਿਜ਼ਾਈਨ, ਕੁਆਲਿਟੀ ਘੱਟੋ ਘੱਟ ਹੀ 15-18 ਡਿਜ਼ਾਈਨ ਦੀ ਆਪਣੇ ਕੋਲ ਕੁਆਲਿਟੀ ਪਈ। ਅੰਦਰ ਬਹੁਤ ਮਾਲ ਪਿਆ ਜੀ, ਆਪਾਂ ਕਰਾਂ ਇੱਥੇ ਥਾਂ ਨਹੀਂ ਰੱਖਣ ਨੂੰ ਹੁੰਦਾ ਬਾਈ ਜੀ, ਆਪਣੇ ਕੋਲੇ ਬਾਹਲਾ ਥਾਂ ਥੋੜ੍ਹਾ ਹੈ। ਆਹ ਦੇਖੋ, ਦਾਦੀ ਮਾਂ ਵਾਸਤੇ ਲੋਈਆਂ, ਸਾਰਾ ਪਲੇਨ ਆਪਣੇ ਕੋਲੇ ਹੈਗਾ ਬਾਈ ਜੀ। ਇਹ ਮੈਂ ਬਾਰ-ਬਾਰ ਇਹੀ ਦੱਸਦਾ ਬਾਈ ਜੀ, 150 ਰੁਪਏ ਤੋਂ ਲੈ ਕੇ 300, 200-300 ਤੱਕ ਆਪਣੇ ਕੋਲ ਸੌਲ ਹੈਗਾ ਤੇ ਆ ਕੇ ਵੀਰ ਜੀ ਕਰ ਸਕਦਾ ਬੰਦਾ ਪਤਾ। ਆਹ ਬਾਈ ਜੀ ਚੈੱਕ ਆ ਗਿਆ ਆਪਣੇ ਕੋਲੇ। ਚੈੱਕ ਆਪਾਂ ਪਹਿਲਾਂ ਵੀ ਦਿਖਾਇਆ ਸੀ, ਹੁਣ ਫੇਰ ਦਿਖਾਉਣੇ ਆ ਇੱਕ ਵਾਰੀ। ਇਹ ਕੁਆਲਿਟੀ ਬਹੁਤ ਹੀ ਵਧੀਆ ਕੁਆਲਿਟੀ ਹੈ। ਇੱਕ ਤਾਂ ਬਾਈ ਇਹਦੇ 'ਚ ਸਿੰਥੈਟਿਕ ਜਿਹਾ ਮਾਲ ਹੁੰਦਾ, ਸਿੰਥੈਟਿਕ ਆਉਂਦਾ, ਪਰ ਆਪਣੇ ਕੋਲੇ ਬਾਈ ਜੀ ਪਿਓਰ ਵਧੀਆ ਸੂਤੀ ਮਾਲ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ। ਆਹ ਦੇਖੋ ਕੱਪੜਾ, ਕੱਪੜਾ ਬਾਈ ਜੀ ਪੂਰਾ ਵਧੀਆ ਮਲਿਆਈ ਵਰਗਾ ਕੱਪੜਾ, ਐ ਨਹੀਂ ਹੈਗਾ ਬਾਈ ਖੱਦਰਾ ਜਿਹਾ ਹੋਵੇ ਜਾਂ ਬਾਈ ਜੀ ਸਿੰਥੈਟਿਕ ਹੋਵੇ, ਉਹ ਕੰਮ ਨਹੀਂ ਹੈਗਾ ਆਪਣੇ ਕੋਲੇ। ਵਧੀਆ ਮਾਲ ਆ, ਸੋਹਣਾ ਲੱਗਦਾ ਬਾਈ ਜੀ ਮਾਲ। ਦੇਖੋ, ਚੈੱਕ ਕਰੋ ਮਾਲ ਬਾਈ ਜੀ, ਕੁਆਲਿਟੀ ਇੱਕ ਨੰਬਰ ਕੁਆਲਿਟੀ ਹੈ। ਉਹ ਨਹੀਂ ਹੈਗਾ ਵੀ ਆਪਣੇ ਕੋਲੇ ਨਰਮ ਮਾਲ ਹੋਊਗਾ, ਉਹ ਨਹੀਂ ਮਾਲ ਹੈਗਾ। ਤੇ ਆਹ ਦੇਖੋ ਬਾਈ ਜੀ, ਆਪਣੇ ਕੋਲ ਗੱਠਾਂ ਦੀਆਂ ਗੱਠਾਂ ਪਈਆਂ ਬਾਈ ਜੀ, ਭਾਵੇਂ 2000 ਸੂਟ ਇਕੱਠਾ ਲੈ ਲਓ, ਆਪਾਂ ਤਾਂ ਵੀ ਦੇ ਦਿਆਂਗੇ ਬਾਈ ਜੀ, ਜਿੰਨੀ ਮਰਜ਼ੀ ਮਾਲ ਲੈ ਲਓ। ਜਿੰਨਾ ਕੋਈ ਵੱਡੀ ਕੁਆਂਟਿਟੀ 'ਚ ਮਾਲ ਲਊ ਬਾਈ ਜੀ, ਓਨਾ ਹੀ ਲੈਸ ਲੱਗੂ ਉਹਨੂੰ। ਤੇ ਆਹ ਦੇਖੋ ਬਾਈ ਜੀ, ਇਹਦੇ ਵਿੱਚ ਆਪਣੇ ਕੋਲ ਘੱਟੋ ਘੱਟ ਬਾਈ ਜੀ, ਬਾਹਲਾ ਤਾਂ ਨਹੀਂ, 10 ਰੰਗ ਹੈਗੇ, 10 ਡਿਜ਼ਾਈਨ ਹੈ, ਅੱਡੋ ਅੱਡੀ ਅੱਡੋ ਅੱਡੀ ਰੰਗ ਹੈ, ਅੱਡੋ ਅੱਡੀ ਇਹਦੇ ਚੈੱਕ ਬਣੇ ਹੋਏ ਆ, ਅੱਡੋ ਅੱਡੀ ਡੱਬੀਆਂ, ਚੈੱਕ ਅੱਡੋ ਅੱਡੀ ਨੇ ਬਾਈ ਇਹ। ਆਹ ਦੇਖੋ, ਘੱਟੋ ਘੱਟ 10 ਰੰਗ ਹੈ ਬਾਈ ਜੀ। ਕੱਲੇ ਕੱਲੇ ਸੂਟ ਦਾ 225 ਰੁਪਿਆ ਰੇਟ ਹੈ। ਪਰ ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ, ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਇੱਕ ਵਾਰੀ ਜ਼ਰੂਰ ਸਾਨੂੰ ਪੁੱਛਿਓ ਵੀ ਕੀ ਰੇਟ ਲੱਗੂ ਬਾਈ ਜੀ। ਜਿੰਨੀ ਕੋਈ ਵੱਡੀ ਕੁਆਂਟਿਟੀ 'ਚ ਮਾਲ ਚੱਕੂਗਾ ਇਹ ਬਾਈ ਜੀ, ਓਨਾ ਹੀ ਅਗਲੇ ਨੂੰ ਲੈਸ ਮਿਲੂਗਾ। ਇਹ ਗੱਠਾਂ ਦੀਆਂ ਗੱਠਾਂ ਪਈਆਂ ਬਾਈ ਜੀ, ਬਹੁਤ ਪਿਆ ਅੰਦਰ ਮਾਲ, ਤੇ ਆਪਣੇ ਕੋਲ ਜਿੰਨਾ ਮਰਜ਼ੀ ਲਿਜਾ ਸਕਦਾ, ਓਨਾ ਹੀ ਮਾਲ ਮਿਲ ਜੂਗਾ, ਕੋਈ ਚਿੰਤਾ ਨਹੀਂ ਹੈਗੀ। ਪੰਜ ਸੂਟ ਲਓ, 10 ਲਓ, 20 ਲਓ, 50 ਲਓ, ਜਿੰਨੇ ਮਰਜ਼ੀ ਲਓ। ਆਹ ਦੇਖੋ, ਬਰੀਕ ਚੈੱਕ ਵੀ ਹੈਗਾ ਬਾਈ ਜੀ, ਮੋਟਾ ਚੈੱਕ ਵੀ ਹੈਗਾ। ਕੱਲੇ ਕੱਲੇ ਸੂਟ ਦਾ ਬਾਈ ਜੀ 225 ਰੁਪਏ ਰੇਟ ਹੈ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਇਕੱਠੀ ਦਾ ਚਾਹਵਾਨ ਹੈਗਾ ਤੇ ਸਾਡੇ ਨਾਲ ਜ਼ਰੂਰ ਰਾਬਤਾ ਕਾਇਮ ਕਰਿਓ। ਸਕਰੀਨ ਤੇ ਨੰਬਰ ਚੱਲ ਰਿਹਾ, ਇੱਕ ਵਾਰੀ ਜ਼ਰੂਰ ਸਾਨੂੰ ਪੁੱਛਿਓ ਵੀ ਬਾਈ ਕੀ ਰੇਟ ਲਾਉਂਗੇ, ਅਸੀਂ 20 ਸੂਟ ਲੈਣੇ, ਅਸੀਂ 50 ਸੂਟ ਲੈਣਾ। ਬਾਈ ਜੀ ਉਹਨੂੰ ਬਹੁਤ ਹੀ ਜ਼ਿਆਦਾ ਵਧੀਆ ਲੈਸ ਲੱਗੂਗੀ। ਤੇ ਆਓ ਆਪਾਂ ਬਾਈ ਜੀ ਗਾਹਾਂ ਦਿਖਾਉਣੇ ਆ। ਆਹ ਮਾਲ ਬਾਈ ਜੀ ਬਹੁਤ ਵਿਕ ਰਿਹਾ ਮਾਲ।
ਇਹ ਬਾਈ ਜੀ ਅਲਪਾਈਨ ਹੈ, ਇਹਦੀ ਇੰਨੀ ਰਿਪੀਟ ਹੈ ਬਾਈ ਜੀ ਜਿੰਨੀ ਤੁਸੀਂ ਕਹਿ ਦਿਓ। ਪਹਿਲੀ ਗੱਲ ਤਾਂ ਇਹ ਹੈ ਬਾਈ ਜੀ, ਏਕੇ ਟੈਕਸ ਦਾ ਮਾਲ ਹੈ ਇਹ। ਆਹ ਚੈੱਕ ਕਰ ਲਓ ਬਾਈ ਜੀ, ਲੋਗੋ ਚੈੱਕ ਕਰ ਲਓ ਤੇ ਏਕੇ ਟੈਕਸ ਦਾ। ਪਹਿਲੀ ਗੱਲ ਤਾਂ ਏਕੇ ਟੈਕਸ ਦਾ ਮਾਲ ਹੈ ਇਹ। ਨੰਬਰ ਦੂਜਾ ਬਾਈ ਜੀ, ਇੰਨਾ ਕੁ ਵਧੀਆ ਮਾਲ ਹੈ ਇਹ, ਇਹਦਾ ਹਿਸਾਬ ਹੀ ਕੋਈ ਨਹੀਂ। ਇਹ ਚੈੱਕ ਕਰੋ ਕਿੰਨੇ ਸੋਹਣੇ ਡਿਜ਼ਾਈਨ ਇਹ ਲੈ, ਆਹ ਚੈੱਕ ਕਰੋ ਬਾਈ ਜੀ, ਮੈਚਿੰਗ ਸੂਟ ਹੈ, ਏਕੇ ਟੈਕਸ ਦਾ ਮੈਚਿੰਗ ਸੂਟ ਹੈ। ਇੰਨੀ ਰਿਪੀਟ ਹੈ ਬਾਈ ਜੀ ਇਹਦੀ ਮਾਲ ਦੀ, ਜਿਹਦਾ ਹਿਸਾਬ ਹੀ ਕੋਈ ਨਹੀਂ, ਬਹੁਤ ਜ਼ਿਆਦਾ ਵਿਕ ਰਿਹਾ ਮਾਲ। ਆਹ ਦੇਖੋ ਜੀ, ਸੈਲਫ ਪ੍ਰਿੰਟ ਹੈ ਇਹ, ਆਹ ਦੇਖੋ ਸੈਲਫ ਪ੍ਰਿੰਟ ਹੈ। ਡਿਜ਼ਾਈਨ ਇਹਦੇ ਇੰਨੇ ਸੋਹਣੇ ਡਿਜ਼ਾਈਨ ਹੈ ਬਾਈ ਜੀ, ਬਹੁਤ ਸੋਹਣੇ ਡਿਜ਼ਾਈਨ ਹੈ। ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਬਾਈ ਜੀ, ਆਪਣੇ ਕੋਲ 30-40 ਡਿਜ਼ਾਈਨ ਇਹਦੇ ਪਏ ਆ। ਇੱਕ ਚੈੱਕ ਆ, ਉਹ ਆਪਣੇ ਕੋਲ ਕੱਲ੍ਹ ਨੂੰ ਆਜੂ ਬਾਈ ਜੀ। ਚੈੱਕ ਵੀ ਇਹਦੇ ਚ ਬਹੁਤ ਜ਼ਿਆਦਾ ਵਿਕਦਾ ਚੈੱਕ। ਇੱਕ ਵੀ ਸੂਟ ਆ। ਇਹ ਆਹ ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ ਇਹ ਚ ਇੰਨੇ ਡਿਜ਼ਾਈਨ ਹੈ, ਇੰਨਾ ਵਧੀਆ ਕੱਪੜਾ ਬਾਈ ਜੀ, ਪੁੱਜ ਕੇ ਵਧੀਆ ਕੱਪੜਾ। ਆਹ ਦੇਖੋ ਕੱਪੜਾ ਪਿਆ ਮਲੇਈ ਵਰਗਾ ਕੱਪੜਾ ਬਾਈ ਜੀ ਇਹਦਾ। ਆਪਣੇ ਕੋਲ ਡਿਜ਼ਾਈਨ ਬਾਈ ਜੀ ਇਹਦੇ 30-40 ਡਿਜ਼ਾਈਨ ਹੈਗੇ ਨੇ ਆਪਣੇ ਕੋਲੇ। ਡਿਜ਼ਾਈਨ ਵੀ ਕਾਹਦੇ ਆ ਬਾਈ ਜੀ, ਕੱਪੜਾ ਵੀ ਬਹੁਤ ਸੋਹਣਾ ਕੱਪੜਾ ਹੈ ਤੇ ਪੂਰਾ ਵਧੀਆ ਡਿਜ਼ਾਈਨ ਹੈ ਜਮਾਂ। ਡਿਜ਼ਾਈਨ ਚੈੱਕ ਕਰੋ ਪਹਿਲਾਂ, ਕਿੰਨੇ ਸੋਹਣੇ ਡਿਜ਼ਾਈਨ ਹੈ। ਆਹ ਦੇਖੋ ਬਾਈ ਜੀ, ਇਹ ਦੇਖੋ ਬਾਈ ਜੀ, ਕੱਪੜੇ ਦੀ ਕੁਆਲਿਟੀ ਚੈੱਕ ਕਰੋ ਇੱਕ ਵਾਰੀ ਜ਼ਰੂਰ ਬਾਈ ਜੀ, ਕੱਪੜੇ ਦੀ ਕੁਆਲਿਟੀ ਕਿੰਨੀ ਵਧੀਆ ਹੈ ਤੇ ਕੱਪੜੇ ਦੀ ਡਿਜ਼ਾਈਨਿੰਗ ਕਿੰਨੀ ਸੋਹਣੀ ਹੈ। ਇਹ ਬਾਈ ਜੀ ਦੀ ਰਿਪੀਟ ਗਾਹਕ ਬਹੁਤ ਨੇ ਇਹਨੂੰ ਚਾਹ ਕੇ ਲੈਂਦਾ, ਕਿਉਂਕਿ ਬਾਈ ਜੀ ਨਵੀਂ ਜਿਹੀ ਵੈਰਾਈਟੀ ਹੈ, ਇਹਨੂੰ ਲੈਂਦੇ ਬਹੁਤ ਆ ਬਾਈ ਜੀ ਲੋਕ, ਵਿਕਦਾ ਬਹੁਤ ਆ ਮਾਲ ਇਹ। ਇਹ ਆ ਚੈੱਕ ਕਰੋ, ਚੈੱਕ ਹੈ ਬਾਈ ਜੀ, ਅਲਪਾਈਨ ਮੋਟਾ ਕੱਪੜਾ, ਨਿੱਘਾ ਬਾਈ ਜੀ ਸਿਆਲ ਦੇ ਵਿੱਚ। ਆ ਦੇਖੋ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਕੱਪੜਾ ਹੈ ਤੇ ਇੰਨਾ ਵਧੀਆ ਕੁਆਲਿਟੀ ਹੈ ਜਿੰਨੀ ਕਹਿ ਦੂੰ। ਆਹ ਦੇਖੋ ਬਾਈ ਜੀ, ਡਿਜ਼ਾਈਨ ਬਾਈ ਜੀ ਇਹੋ ਜਿਹੇ ਆ, ਦੇਖ ਦੇਖ ਕੇ ਬਾਈ ਜੀ ਭੁੱਖ ਲਹਿੰਦੀ ਆ ਡਿਜ਼ਾਈਨਾਂ। ਦੇਖੋ ਚੈੱਕ ਕਰੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ ਆ। ਸਕਰੀਨਸ਼ਾਟ ਵੀ ਬਾਈ ਜੀ ਲੈ ਸਕਦੇ ਹੋ ਤੁਸੀਂ। ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰ ਦਿਆ ਕਰੋ ਨਾਲ ਦੀ ਨਾਲ, ਤਾਂ ਕਿ ਪਤਾ ਲੱਗ ਸਕੇ। ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਕਿੰਨੇ ਸੋਹਣੇ ਡਿਜ਼ਾਈਨ ਆ ਇਹਦੇ ਬਾਈ ਜੀ। ਚੈੱਕ ਕਰੋ ਸਾਰੀ ਤਾਂ ਬਾਈ ਜੀ ਚੱਲ ਨਹੀਂ ਦਿਖਾ ਸਕਦੇ, ਪਰ ਤੁਹਾਨੂੰ ਮੋਟਾ ਮੋਟਾ ਦਿਖਾਈ ਜਾਂਦੇ ਆ। ਤੇ ਭਾਈ ਜੀ ਡਿਜ਼ਾਈਨ ਇੱਕੋ ਦੇ ਇੱਕ ਤੋਂ ਇੱਕ ਚੰਗਾ ਬਾਈ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ, ਚੈੱਕ ਕਰੋ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਚੈੱਕ ਕਰੋ ਬਾਈ ਜੀ। ਸ਼ੇਅਰ ਕਰ ਦਿਓ ਗਾਹਾਂ ਦੀ ਗਾਹਾਂ ਨਾਲ ਦੀ ਨਾਲ ਬਾਈ ਜੀ। ਦੇਖੋ ਕਿੰਨਾ ਵਧੀਆ ਡਿਜ਼ਾਈਨ ਹੈ। ਕੱਪੜਾ ਬਾਈ ਜੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਏਕੇ ਟੈਕਸ ਦਾ ਕੱਪੜਾ ਹੈ।
ਬਾਈ ਜੀ, ਇਹਦਾ ਰੇਟ ਜਿਹੜਾ ਏਕੇ ਟੈਕਸ ਦਾ ਮੈਚਿੰਗ ਹੈ ਬਾਈ ਜੀ, ਇਹਦਾ ਕੱਲਾ ਕੱਲਾ ਰੇਟ ਬਾਈ ਜੀ 650 ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਵਾਸਤੇ ਲੈ ਕੇ ਜਾਊਗਾ ਤੇ ਉਹਨੂੰ ਬਾਈ ਜੀ ਵਧੀਆ ਲੈਸ ਲਾਵਾਂਗੇ ਜੱਚ ਕੇ, ਤਾਂ ਕਿ ਉਹ ਗਾਹਾਂ ਵੇਚ ਸਕੇ। ਇੱਕ ਬਾਈ ਜੀ ਆਹ ਅਲਪਾਈਨ ਆਪਾਂ ਪਹਿਲਾਂ ਵੀ ਦਿਖਾਈ ਸੀ, ਸ਼ੰਕਰ ਦਾ ਮਾਲ ਹੈ। ਆਹ ਮਾੜੀ ਮਾੜੀ ਆਹ ਦੇਖੋ ਵੀਰ ਜੀ, ਅਲਪਾਈਨ ਹੈ ਬਾਈ ਜੀ, ਅਲਪਾਈਨ ਆਪਣੇ ਕੋਲੇ ਮੋਟੀ ਏਕੇ ਟੈਕਸ ਦਾ ਵੀ ਹੈਗਾ ਤੇ ਸ਼ੰਕਰ ਦਾ ਮਾਲ ਵੀ ਹੈਗਾ ਆਪਣੇ ਕੋਲੇ। ਆਹ ਦੇਖੋ ਬਾਈ ਜੀ, ਅਲਮਾਰੀਆਂ ਭਰੀਆਂ ਪਈਆਂ, ਸਾਰੀ ਅਲਪਾਈਨ ਹੈ ਇਹ, ਏਕੇ ਟੈਕਸ ਦਾ ਮਾਲ ਆ ਬਾਈ ਜੀ। ਦੇਖੋ ਬਾਈ, ਚੈੱਕ ਕਰੋ, ਆਹ ਦੇਖੋ ਏਕੇ ਟੈਕਸ ਦਾ ਮਾਲ ਤੇ ਸ਼ੰਕਰ ਦਾ ਮਾਲ ਆ ਜੀ। ਅਲਪਾਈਨ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਸ਼ੀਸ਼ੇ ਵਾਂਗੂ ਚਮਕਦਾ ਹੈ। ਕੋਈ ਐ ਨਹੀਂ ਹੈਗਾ ਵੀ ਇਹ ਖਰਾਬ ਹੋ ਜੂਗਾ, ਇਸ ਗੱਲ ਦੀ ਫੁੱਲ ਜ਼ਿੰਮੇਵਾਰੀ ਹੈ। ਕੋਈ ਇਹ ਤੇ ਉਹ ਨਹੀਂ ਆਉਂਦਾ, ਬੁਰ ਨਹੀਂ ਆਉਂਦਾ ਬਾਈ ਜੀ, ਕੁਛ ਨਹੀਂ ਆਉਂਦਾ ਇਹ ਤੇ। ਤੇ ਕੱਪੜਾ ਦੇਖ ਕੇ ਬਾਈ ਜੀ ਭੁੱਖ ਲਹਿੰਦੀ ਹੈ। ਆਮ ਦੁਕਾਨਦਾਰ ਬਾਈ ਜੀ ਇਹ ਕੱਪੜਾ ਵੇਚਦੇ ਨਹੀਂ ਹੈਗੇ, ਆਮ ਦੁਕਾਨਦਾਰ ਬਾਈ ਜੀ ਕੱਪੜਾ ਵੇਚਦੇ ਨਹੀਂ ਹੈਗੇ। ਅਲਪਾਈਨ ਦਾ ਕੱਪੜਾ ਚੈੱਕ ਕਰੋ ਬਾਈ ਜੀ, ਸ਼ੰਕਰ ਕੁਆਲਿਟੀ ਦਾ ਕੱਪੜਾ ਹੈ, ਪੂਰਾ ਵਧੀਆ ਮੋਟਾ। ਬਾਈ ਜੀ, ਇਹ ਤੁਹਾਨੂੰ ਮੈਂ ਦਿਖਾਇਆ ਸੀ, ਹਜੇ ਮਾਲ ਹੋਰ ਵੀ ਬਹੁਤ ਪਿਆ ਆਪਣੇ ਕੋਲੇ ਤੇ ਬਾਈ ਜੀ ਸਮਾਂ ਨਹੀਂ ਇਜਾਜ਼ਤ ਦਿੰਦਾ ਤੇ ਬੇਨਤੀ ਇਹੀ ਕਰਦੇ ਹਾਂ ਵਾਰ-ਵਾਰ ਵੀ ਤੁਸੀਂ ਇੱਕ ਵਾਰੀ ਬਾਈ ਜੀ ਜ਼ਰੂਰ ਆਓ। ਪਹਿਲੀ ਗੱਲ ਤਾਂ ਅਸੀਂ ਇਹ ਵਾਅਦਾ ਕਰਦੇ ਹਾਂ ਵੀ ਸਾਡੇ ਕੋਲ ਕੁਆਲਿਟੀ ਏਕੇ ਟੈਕਸ ਸ਼ੰਕਰ ਵਧੀਆ ਬ੍ਰਾਂਡ ਦਾ ਮਾਲ ਰੱਖਦੇ ਹਾਂ ਜੀ ਅਸੀਂ। ਨੰਬਰ ਦੂਜਾ ਬਾਈ ਜੀ, ਵਾਜਬ ਰੇਟ ਲਾਉਣੇ ਆ, ਆਪਣੇ ਕੋਲੇ ਕੋਈ ਖਰਚਾ ਨਹੀਂ, ਕੋਈ ਹੋਰ ਨਹੀਂ, ਘਰੇ ਬੈਠੇ ਆ, ਤਾਂ ਹੀ ਆਪਾਂ ਬਾਜ਼ਾਰ ਨਾਲੋਂ ਸਸਤਾ ਲਾਉਣੇ, ਤਾਂ ਹੀ ਅਗਲੇ ਨੂੰ ਪੜਤਾ ਲਵਾਉਣੇ ਆ। ਇੱਕ ਵਾਰੀ ਜ਼ਰੂਰ, ਇੱਕ ਵਾਰੀ ਆ ਕੇ ਚੈੱਕ ਕਰਕੇ ਜਾਓ। ਜਿਹੜੇ ਮੇਰੇ ਵੀਰ ਭਰਾ ਕੋਈ ਦੁਕਾਨਦਾਰ ਰੀਸੇਲਰ ਹੈ, ਉਹ ਤਾਂ ਜ਼ਰੂਰ ਇੱਕ ਵਾਰੀ ਮੌਕਾ ਦੇਖ ਕੇ ਜਾਓ ਵੀ ਕੀ ਗੱਲਬਾਤ ਹੈ, ਕਿਉਂਕਿ ਇਹਦੇ ਵਿੱਚ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਬਾਜ਼ਾਰ ਨਾਲੋਂ ਸਸਤਾ ਹੈ। ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਓ। ਅਗਲੀ ਵੀਡੀਓ ਫਿਰ ਲੈ ਕੇ ਆਵਾਂਗੇ। ਮਾਲ ਤਾਂ ਹੋਰ ਵੀ ਬਹੁਤ ਪਏ, ਸਟਾਲ ਬਾਈ ਜੀ ਸਸਤੇ ਹੈ, ਹੁਣ ਆਪਣੇ ਕੋਲ ਹੋਰ ਸਸਤੇ ਲਿਆਏ। ਪਹਿਲਾਂ ਵੀ ਮਾਲ ਸੀ ਸਟਾਲਾਂ ਦਾ ਤੇ ਦੁਕਾਨਦਾਰ ਕਹਿੰਦੇ ਸੀ ਵੀ ਬਾਈ ਥੋੜ੍ਹੇ ਜਿਹੇ ਘੱਟ ਰੇਟ ਵਾਲੇ, ਘੱਟ ਰੇਟ ਵਾਲੇ ਵੀ ਆ ਗਏ, ਉਹ ਵੀ ਆਪਾਂ ਅਗਲੀ ਵੀਡੀਓ ਵਿੱਚ ਪਾਵਾਂਗੇ। ਤੇ ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰੋ। ਗਲਤੀ ਫਲਤੀ ਹੋਈ ਤਾਂ ਮਾਫ ਕਰਿਓ ਬਾਈ ਜੀ। ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਕੀ ਤੁਹਾਡੀ ਡਿਮਾਂਡ ਹੈ, ਕੀ ਕੱਪੜਾ ਲੈਣਾ ਹੈ, ਕੀ ਸਾਥੋਂ ਗਲਤ ਬੋਲਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।